ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ, ਭੈਣਾਂ, ਭਰਾਵਾਂ, ਸੱਜਣਾਂ, ਬੇਲੀਆਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਜਿਹੜੀ ਕੱਲ੍ਹ ਵਿਸ਼ਾਲ ਰੈਲੀ ਸੀ ਆਪਣੀ ਸ਼ੇਰੋਂ ਗੰਨਾ ਮਿੱਲ, ਜਿਹੜੇ ਜਿਹੜੇ ਵੀਰ ਭੈਣਾਂ ਗਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਦੇ ਕੀਮਤੀ ਵਿਚਾਰ ਸੁਣਨ ਲਈ ਕੀਮਤੀ ਆਪਣਾ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ। ਔਰ ਮੈਨੂੰ ਲੱਗਦਾ ਕਿ ਇਹ ਮੇਰੀ ਆਖਰੀ ਰੈਲੀ ਸੀ, ਸ਼ਾਇਦ ਅੱਗੇ ਆਪਾਂ ਰੈਲੀ 'ਚ ਹਿੱਸਾ ਨਾ ਲੈ ਸਕੀਏ। ਚਲੋ, 9-10 ਸਾਲ ਆਪਾਂ ਸੰਘਰਸ਼ ਕੀਤਾ, ਪਾਰਟੀ ਨੂੰ ਖੜ੍ਹਿਆਂ ਕੀਤਾ, ਬੂਟਾ ਲਾਇਆ ਆਮ ਆਦਮੀ ਪਾਰਟੀ ਦਾ, ਪਾਣੀ ਪਾਇਆ, ਜਵਾਨ ਕੀਤਾ, ਫਲ ਲੱਗਾ ਵਾ। ਤੇ ਉਮੀਦ ਆ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਆਮ ਆਦਮੀ ਪਾਰਟੀ ਨੇ, ਉਹ ਪੂਰੀਆਂ ਹੋਣਗੀਆਂ, ਬਹੁਤ ਆਸਾਂ ਨੇ। ਤੇ ਬਾਕੀ ਚਲੋ, ਅਸੀਂ ਵੀ ਕਹਿੰਦੇ ਹੁੰਦੇ ਸੀ, ਲੋਕਾਂ ਦਾ ਬੂਹਾ ਖੜਕਾਉਂਦੇ ਹੁੰਦੇ ਸੀ ਕਿ ਇੱਕ ਵਾਰੀ ਮੌਕਾ ਦਿਓ, ਫਿਰ ਦੂਸਰੀ ਵਾਰ ਜੇ 5 ਸਾਲਾਂ ਬਾਅਦ ਵੋਟਾਂ ਮੰਗਾਂਗੇ ਤੇ ਇਹੋ ਗੱਲ ਹੋਊਗੀ, ਕਹਾਂਗੇ ਕਿ ਕੰਮ ਕੀਤਾ ਵੋਟ ਪਾਇਓ, ਨਹੀਂ ਕੀਤਾ ਤੇ ਨਾ ਪਾਇਓ। ਦੂਜੀ ਗੱਲ, ਮੇਰਾ ਇੱਕੋ ਇੱਕ ਭਾਂਜਾ ਵਾ, ਕੈਨੇਡਾ ਤੋਂ ਆਇਆ ਆ ਤੇ ਉਹਨਾਂ ਦੀ ਮੈਰਿਜ ਸੀ ਤੇ ਉੱਦਣ ਹੀ ਵਿਆਹ ਸੀ ਤੇ ਉੱਦਣ ਹੀ ਰੈਲੀ ਸੀ। ਮੈਂ ਕਿਹਾ ਵੀ ਪਾਰਟੀ ਨੂੰ ਕਿ ਮੈਨੂੰ ਮੇਰੇ ਭਾਂਜੇ ਦਾ ਵਿਆਹ ਕਿ ਮੈਂ ਜਾਣਾ ਵਾ, ਜ਼ਰੂਰੀ ਆ। ਤੇ ਕਹਿੰਦੇ ਕਿ ਪਹਿਲਾਂ ਰੈਲੀ ਜ਼ਰੂਰੀ ਆ, ਬੱਸਾਂ ਭਰਨੀਆਂ ਆਪਾਂ, ਰੈਲੀ ਬਹੁਤ ਜ਼ਰੂਰੀ ਆ, ਫਿਰ ਚੱਲ ਜਿਓ। ਜਾਇਆ ਨਹੀਂ ਗਿਆ। ਕੱਲੀ ਕੱਲੀ ਭੈਣ ਸੀ, ਪੁੱਤਾਂ ਵਾਂਗੂ ਪਾਲਿਆ ਸੀ ਆਪਾਂ ਨੂੰ, ਉਹ ਵੀ ਛੁੱਟ ਗਈ। ਮਨ ਬਹੁਤ ਦੁਖੀ ਆ, ਬੜਾ ਕੁਛ ਗਵਾਇਆ ਪਾਰਟੀ ਲਈ। ਔਰ ਇੱਕ ਗੱਲ ਆ ਕਿ ਜਦੋਂ 2021 ਦੇ ਵਿੱਚ, ਸ਼ਾਇਦ 21 ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਗੁਰਵਿੰਦਰ ਸਿੰਘ ਬਹਿੜਵਾਲ, ਬਹਿੜਵਾਲ ਜ਼ਿਲ੍ਹਾ ਪ੍ਰਧਾਨ ਲਾਇਆ ਤੇ ਮੈਂ ਚਲੋ ਥੋੜ੍ਹਾ ਨਹੀਂ, ਬਾਹਲਾ ਹੀ ਬਾਹਲਾ ਹੀ ਥੋੜ੍ਹਾ ਥੋੜ੍ਹਾ ਬਹੁਤ ਵੀ ਉਹਦਾ ਵਿਰੋਧ ਕੀਤਾ ਸੀ। ਫੇਸਬੁੱਕ ਤੇ ਨਹੀਂ ਕੀਤਾ ਸੀ, WhatsApp ਤੇ ਕੀਤਾ ਸੀ, ਗਰੁੱਪਾਂ 'ਚ ਹੀ, ਕਿ ਅਸੀਂ ਪੁਰਾਣੇ ਬੰਦੇ ਸੀ, ਸਾਡਾ ਹੱਕ ਬਣਦਾ ਸੀ ਜਾਂ ਕਿੱਦਾਂ ਉਹਦੇ ਨਾਲੋਂ, ਤੇ ਜ਼ਿਲ੍ਹਾ ਪ੍ਰਧਾਨ ਸਾਨੂੰ ਲਾਉਣਾ ਚਾਹੀਦਾ ਸੀ ਤੇ ਉਹਨੂੰ ਜ਼ਿਲ੍ਹਾ ਪ੍ਰਧਾਨ ਲਾ ਤਾ। ਤੇ ਇੱਕ ਦਿਨ ਫਿਰ ਅਸੀਂ ਕਿਸਾਨੀ ਅੰਦੋਲਨ ਚੱਲਣ ਡਿਆ ਸੀ ਤੇ ਗੈਰੀ ਵੜਿੰਗ ਦੇ ਘਰੇ ਅਖੰਡ ਪਾਠ ਸਾਹਿਬ, MLA ਰਾਜਾ ਵਰਿੰਦਰ ਸਿੰਘ ਗੈਰੀ ਵੜਿੰਗ, ਉਹਦੇ ਘਰੇ, ਉਹ ਢਾਂਚਾ ਇੰਚਾਰਜ ਸੀ ਉਦੋਂ ਪੰਜਾਬ ਦਾ, ਉਹਦੇ ਘਰੇ ਅਸੀਂ ਅਖੰਡ ਪਾਠ ਸਾਹਿਬ ਤੇ ਗਏ ਹਾਂ ਤੇ ਬਹਿੜਵਾਲ ਸਾਹਿਬ ਦੀ ਗੱਡੀ 'ਚ ਗਏ ਫੋਰਚੂਨਰ 'ਚ। ਮੈਂ, ਸਰਦਾਰ ਗੁਰਦੇਵ ਸਿੰਘ ਲਾਖਣਾ ਜੀ, ਸਰਦਾਰ ਬਲਜੀਤ ਸਿੰਘ ਖਹਿਰਾ ਜੀ ਔਰ ਮੇਰਾ ਵੀਰ ਗੁਰਦਾਸ ਸਿੰਘ ਢੋਲਣ ਤੇ ਬਲਾਕ ਪ੍ਰਧਾਨ ਮਨਜੀਤ ਸਿੰਘ ਬਰਨਾਲਾ ਔਰ ਦਾਸ ਆਪ ਸੀ। ਅਸੀਂ ਪੰਜ ਛੇ ਜਾਣੇ ਸੀਗੇ ਤੇ ਬਹਿੜਵਾਲ ਸਾਹਿਬ ਅਗਲੇ ਬੰਨੇ ਬੈਠੇ ਤੇ ਲਾਖਣਾ ਸਾਹਿਬ ਨੂੰ ਕਹਿੰਦੇ ਸੀ, ਕਹਿੰਦੇ ਹੁੰਦੇ ਨਾ, ਆਖਾਂ ਧੀ ਨੂੰ ਸਮਝਾਵਾਂ ਨੂੰਹ ਨੂੰ। ਕਿਉਂਕਿ ਮੇਰੇ ਆਪਣਾ ਤੁਸੀਂ ਪੁੱਛ ਸਕਦੇ ਆ ਲਾਖਣਾ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਤੇ ਚੇਅਰਮੈਨ ਆਪਣਾ ਖਹਿਰਾ ਸਾਹਿਬ ਨੂੰ, ਗਵਾਹ ਨੇ ਇਸ ਗੱਲ ਦੇ। ਲਾਖਣਾ ਸਾਹਿਬ ਨੂੰ ਕਹਿੰਦੇ ਕਿ ਜਿਨ੍ਹਾਂ ਮੇਰਾ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਿਰੋਧ ਕੀਤਾ ਨਾ, ਅੱਗੇ ਨਹੀਂ ਆਉਣ ਦਿੰਦਾ। ਮੈਨੂੰ ਸਿੱਧਾ ਨਹੀਂ ਕਿਹਾ, ਕਿਹਾ ਉਹਨੂੰ ਆ, ਪਰ ਆਖਾਂ ਧੀ ਨੂੰ ਸਮਝਾਵਾਂ ਨੂੰਹ ਨੂੰ, ਪਿੱਛੇ ਮੈਂ ਬੈਠਾ ਏ। ਤੇ ਮੈਂ ਪਿਛਲੇ ਵੇਲੇ ਹੌਲੀ ਜਿਹੇ ਕੰਨ 'ਚ ਬਲਜੀਤ ਸਿੰਘ ਖਹਿਰਾ ਜੀ ਦੇ ਕੰਨ 'ਚ ਕਹਿ ਤਾ, ਮੈਂ ਜੱਟਾ ਇਹ ਮੈਨੂੰ ਕਹਿਣ ਦਿਆ ਈ, ਮੈਂ ਇਹਦਾ ਵਿਰੋਧ ਕੀਤਾ ਸੀ। ਤੇ ਹਰ ਕੋਈ ਬੰਦਾ ਰਾਜਨੀਤੀ ਵਿੱਚ ਆਉਂਦਾ ਵਾ, ਹਰ ਕਿਸੇ ਦੀ ਸੋਚ ਹੁੰਦੀ ਹੈ ਉੱਚੀ ਉਡਾਰੀ ਮਾਰਾਂ, ਮਿਹਨਤ ਕਰਕੇ ਅੱਗੇ ਲੰਘਾਂ, ਤਾਂ ਮੈਂ ਵੀ ਜਾਵਾਂ, ਉੱਚੇ ਲੈਵਲ ਤੇ ਜਾਵਾਂ। ਬੂਥ ਇੰਚਾਰਜ ਤੋਂ ਸਰਕਲ ਇੰਚਾਰਜ, ਸਰਕਲ ਇੰਚਾਰਜ ਤੋਂ ਬਲਾਕ ਇੰਚਾਰਜ, ਬਲਾਕ ਇੰਚਾਰਜ ਤੋਂ ਜ਼ਿਲ੍ਹੇ ਤੇ, ਜ਼ਿਲ੍ਹੇ ਤੋਂ ਮਾਝੇ ਜ਼ੋਨ ਤੇ, ਜ਼ੋਨ ਤੋਂ ਅਗਾਂਹ ਪੰਜਾਬ ਲੈਵਲ ਤੇ। ਹਰ ਕਿਸੇ ਦੀ ਸੋਚ ਹੁੰਦੀ ਆ, ਹਰ ਕੋਈ ਅੱਗੇ ਵਧਣ ਨੂੰ ਆਉਂਦਾ ਵਾ। ਕਿਹਦਾ ਨਹੀਂ ਜੀਅ ਕਰਦਾ ਕਿ ਮੈਂ ਉੱਥੇ ਹੀ ਰਵਾਂ? CM ਸਾਹਿਬ ਵੀ ਆਪਣਾ ਰੁੱਸ ਕੇ ਬਹਿ ਗਿਆ ਸੀ, ਅਸੀਂ ਉਹਦੇ ਹੱਕ 'ਚ ਡਟੇ ਹਾਂ ਕਿ ਮੈਨੂੰ ਮੁੱਖ ਮੰਤਰੀ ਚਿਹਰਾ ਅਨਾਉਂਸ ਨਾ ਕੀਤਾ ਤੇ ਮੈਂ ਨਹੀਂ ਲੜਨਾ, ਨਹੀਂ ਪਾਰਟੀ ਨਾਲ ਜਾਂ ਕਿੱਦਾਂ। ਬਹਿ ਗਿਆ ਸੀ ਰੁੱਸ ਕੇ, ਅਸੀਂ ਉਹਦੇ ਹੱਕ 'ਚ ਨਿੱਤਰ ਗਏ ਵੀ ਜੇ ਭਗਵੰਤ ਮਾਨ ਨਹੀਂ ਤਾਂ ਅਸੀਂ ਵੀ ਨਹੀਂ। ਜੇ ਉਹਨਾਂ ਦਾ ਹੱਕ ਹੈ ਵੀ ਮੈਂ ਮੁੱਖ ਮੰਤਰੀ ਬਣਨਾ, ਤੇ ਜੇ ਜਿਨ੍ਹਾਂ ਨੂੰ ਹੱਕ ਹੈ ਵੀ ਮੈਨੂੰ ਟਿਕਟ ਮਿਲੇ ਤਾਂ ਮੈਂ ਰਹਿਣਾ, ਨਹੀਂ ਤਾਂ ਮੈਂ ਵੀ ਉੱਡ ਜਾਣਾ। ਕੋਈ MLA ਬਣਨ ਨੂੰ ਚਾਹਵਾਨ ਨਹੀਂ, ਕੋਈ ਮੰਤਰੀ ਦਾ ਚਾਹਵਾਨ ਨਹੀਂ। ਕੀ ਗੱਲ, ਅਸੀਂ ਨਹੀਂ ਕੁਛ ਬਣ ਸਕਦੇ? ਸਾਡੀ ਕਾਬਲੀਅਤ ਨਹੀਂ? ਪਾਰਟੀ ਖੜ੍ਹੀ ਕਰ ਸਕਦੇ ਹਾਂ, ਸਰਕਾਰ ਬਣਾ ਸਕਦੇ ਹਾਂ, ਲੋਹਾ ਲੈ ਸਕਦੇ ਅਕਾਲੀਆਂ ਕਾਂਗਰਸੀਆਂ ਨਾਲ। ਅਕਾਲੀਆਂ ਦੇ ਰਾਜ 'ਚ ਵੀ ਜਾਂ ਪੱਤਾ ਨਹੀਂ ਹਿਲਦਾ ਸੀ, ਪਰਿੰਦਾ ਪਰ ਨਹੀਂ ਮਾਰਦਾ, ਕੰਬਦੇ ਸੀ। ਉਦੋਂ ਲੋਹਾ ਲਿਆ। ਅੱਜ ਅਸੀਂ ਸਰਕਾਰ ਨਹੀਂ ਚਲਾ ਸਕਦੇ, ਅੱਜ ਸਾਨੂੰ ਨੌਲੇਜ ਨਹੀਂ ਹੈ, ਅੱਜ ਅਸੀਂ ਪੜ੍ਹੇ ਲਿਖੇ ਨਹੀਂ। ਗੱਲ ਕੀ ਆ? ਗੱਲ ਆ ਕਿ ਹੁਣ ਪੈਸੇ, ਬੈਂਕ ਬੈਲੈਂਸ ਤੇ ਗੱਡੀ ਵਹਿੰਦੇ ਆ। ਜਦੋਂ ਸਾਨੂੰ ਅੱਜ ਤੋਂ 8, 9, 10 ਸਾਲ ਪਹਿਲਾਂ ਤੋਰਿਆ ਸੀ, ਉਦੋਂ ਕਹਿੰਦੇ ਆਮ ਘਰਾਂ ਦੇ ਪੁੱਤ ਅੱਗੇ ਆਉਣਗੇ, ਆਮ ਘਰਾਂ ਦੇ ਪੁੱਤ ਅੱਗੇ ਲੱਗਣਗੇ, ਆਮ ਘਰਾਂ ਦੇ ਪੁੱਤ ਸੇਵਾ ਕਰਨਗੇ, ਰਾਜਨੀਤੀ ਕਰਨਗੇ। ਉਦੋਂ ਨਹੀਂ ਪੁੱਛਿਆ ਕਿੰਨੇ ਪੜ੍ਹੇ ਜੇ, ਗ੍ਰੈਜੂਏਸ਼ਨ ਜੇ, ਡਿਗਰੀਆਂ ਹੈਗੀਆਂ ਜੇ, ਜਾਂ ਬੈਂਕ ਬੈਲੈਂਸ ਹੈਗਾ ਕੋਈ 20-50 ਕਿੱਲਿਆਂ ਦਾ ਟੱਕ ਹੈਗਾ, ਗੱਡੀਆਂ ਹੈਗੀਆਂ। ਉਦੋਂ ਨਹੀਂ ਇਹ ਗੱਲਾਂ ਪੁੱਛੀਆਂ। ਹੁਣ ਸਰਕਾਰ ਬਣ ਗਈ ਆ, ਨਿਗਾਹ ਮਾਰ ਲਓ, ਉਹਦੀਆਂ ਗੱਡੀਆਂ ਵਾਲੇ ਹੀ ਏ, ਪੈਸਿਆਂ ਵਾਲੇ ਨੂੰ ਅੱਗੇ ਆਉਂਦਾ। ਆਹ ਜ਼ਿਲ੍ਹਾ ਪ੍ਰਧਾਨ ਲਾਇਆ ਜੀ ਯੂਥ ਦਾ। ਮੈਂ ਆਪਣਾ ਨਾਮ ਭੇਜਿਆ ਸੀ ਲਾਖਣਾ ਸਾਹਿਬ ਨੂੰ ਤਰੀਕ ਤੇ। ਤਰੀਕ ਸੀ ਸਾਡੀ ਜਿਹੜੀ ਕੋਰਟ 'ਚ ਇੱਥੇ ਤਰਨ ਤਾਰਨ ਪੈਂਦੀ ਹੈ, ਮੰਤਰੀ ਸਾਹਿਬਾਨ, ਸਪੀਕਰ ਸਾਹਿਬਾਨ ਸਾਰੇ। ਕੋਰਟ 'ਚ ਤਰੀਕ ਸੀ ਤੇ ਉੱਥੇ ਮੈਂ ਬੇਨਤੀ ਕੀਤੀ ਸੀ ਕਿ ਲਾਖਣਾ ਸਾਹਿਬ ਤੇ ਆਪਣਾ ਖਹਿਰਾ ਸਾਹਿਬ ਨੂੰ ਕਿ ਮੇਰਾ ਨਾਮ ਭੇਜਿਆ ਜਾਵੇ, ਮੈਂ ਜ਼ਿਲ੍ਹੇ ਦੇ ਵੀ ਜ਼ੋਨ ਤੇ ਵੀ ਯੂਥ ਸਕੱਤਰ ਰਿਹਾ ਵਾਂ, ਜ਼ਿਲ੍ਹੇ ਦਾ ਯੂਥ ਸਕੱਤਰ ਹਾਂ, ਜ਼ਿਲ੍ਹਾ ਯੂਥ ਪ੍ਰੈਜ਼ੀਡੈਂਟ ਲਾਇਆ ਜਾਵੇ। ਤਾਂ ਕੋਈ ਪਤਾ ਨਹੀਂ ਕਿਹੜਾ ਕੋਈ ਨਵਾਂ ਵੀਰ ਆਇਆ ਵਾ, ਚਲੋ ਸਾਡਾ ਕਿਹੜਾ ਵੀ ਉਹਦੇ ਨਾਲ ਕੋਈ ਵੈਰ ਵਿਰੋਧ ਆ, ਪਰ ਇਹ ਆ ਵੀ ਹੱਕ ਮੇਰਾ ਸੀ।